ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਬਾਈ ਆਹ ਬੱਕਰੀ ਹੈ, ਸੋ ਬਾਈ ਜੈਡ ਬਲੈਕ ਬੱਕਰੀ ਕਾ ਹੈ, ਜਿਹੜੀ ਕਿ ਸੇਲ ਨੇ ਬਾਈ। ਤੇ ਇੱਕ ਆਹ ਬੱਕਰੀ ਆ ਬਾਈ, ਆਹ ਪੱਠ ਹੈ, ਆਹ ਬੱਕਰੀ ਹੈ, ਇੱਕ ਮਹੀਨੇ ਦੇ ਸੂਣ ਵਾਲੀ ਹੈ, ਆਹ ਪੱਠ ਹੈ ਤੇ ਇੱਕ ਉਹ ਬੱਕਰੀ ਖੜੀ ਹੈ ਬਾਈ ਜੀ। ਆਪਾਂ ਸੇਲ ਨੇ ਇਹ। ਜੇ ਕਿਸੇ ਵੀਰ ਨੇ ਬੱਕਰੀਆਂ ਲੈਣੀਆਂ ਹੋਣ ਬਾਈ, ਤਾਂ ਮੇਰੇ ਕਨੈਕਟ ਕਰ ਸਕਦਾ ਬਾਈ। ਗੱਭਣ ਬੱਕਰੀ ਹੈ, ਪਿਓਰ ਪੱਠ ਹੈ। ਸੋ ਇਧਰ ਆਹ ਬੱਕਰੀ ਹੈ ਤੇ ਇੱਕ ਉਹ ਬੱਕਰੀ ਹੈ ਬਾਈ ਜੀ। ਬੱਕਰੀਆਂ ਸੇਲ ਨੇ। ਜੇ ਕਿਸੇ ਵੀਰ ਨੇ ਬਾਈ ਬੱਕਰੀਆਂ ਖਰੀਦਣੀਆਂ ਹੋਣ ਤਾਂ ਬਾਈ ਮੈਨੂੰ ਫੋਨ ਕਰ ਸਕਦਾ, ਜਦੋਂ ਮਰਜ਼ੀ ਫੋਨ ਕਰੋ ਬਾਈ। ਇਹ ਵੀ ਬੱਕਰੀ ਗੱਭਣ ਆ ਬਾਈ। ਸੋ ਆਹ ਵੀ ਬੱਕਰੀ ਗੱਭਣ ਆ ਵੀਰੇ, ਆਹ ਪੱਠ ਗੱਭਣ ਹੈ, ਦੇਖ ਸਕਦੇ ਹੋ ਤੁਸੀਂ, ਜੈਡ ਬਲੈਕ ਪੱਠ ਗੱਭਣ ਆ ਬਾਈ। ਤੇ ਆਹ ਪੱਠ ਹੈ ਇੱਕ, ਤੁਹਾਨੂੰ ਮੈਂ ਬੱਕਰੀ ਦਿਖਾਉਣ ਲਵੇ ਜਾ ਕੇ ਬਾਈ, ਉਹ ਵੀ ਗੱਭਣ ਆ। ਜੇ ਕਿਸੇ ਬਾਈ ਨੇ ਕਿਸੇ ਨੇ ਲੈਣੀ ਹੋਵੇ ਨਾ, ਤਾਂ ਬਾਈ ਮੈਨੂੰ ਕਨੈਕਟ ਕਰੋ ਬਾਈ, ਠੀਕ ਹੈ? ਹਾਂਜੀ, ਆਹ ਵੀ ਪੱਠ ਹੈ। ਜੇ ਕਿਸੇ ਵੀਰ ਨੇ ਲੈਣੀਆਂ ਹੋਣ ਵੀਰੇ, ਤਾਂ ਮੇਰੇ ਨਾਲ ਕਨੈਕਟ ਕਰ ਲਵੇ, ਠੀਕ ਹੈ ਜੀ? ਠੀਕ ਹੈ ਭਾਈ, ਓਕੇ ਵੀਰੇ।